ਪਰਮੇਸ਼ਰ ਕਿਸੇ ਇੱਕ ਥਾਂ ਤੇ ਨਹੀਂ ਰਹਿੰਦਾ, ਪਰਮੇਸ਼ਰ ਤਾਂ ਸਰਬ ਵਿਆਪਕ ਹੈ। ਬੋਲੋ ਸਤਨਾਮ। ਉਹ ਕੀ ਹੈ ਜੀ? ਸਰਬ ਵਿਆਪਕ ਹੈ, ਕਿਤੇ ਵੀ ਘੱਟ ਵੱਧ ਨਹੀਂ, ਸਾਰੇ ਇੱਕ ਰਸ ਵਿਆਪਕ ਹੈ। ਇੱਕ ਓੰਕਾਰ, ਇੱਕ ਅਕਾਲ ਪੁਰਖ ਇੱਕ ਰਸ ਵਿਆਪਕ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਿਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਇੱਕੋ ਹੀ ਅਨੇਕਾਂ ਰੂਪਾਂ ਵਿੱਚ ਪਸਰਿਆ ਹੋਇਆ, ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣਹਾਰਾ, ਨਾਨਾ ਰੂਪ ਧਰੇ ਬਹੁ ਰੰਗੀ ਸਭ ਤੇ ਰਹੈ ਨਿਆਰਾ। ਇਸ ਕਰਕੇ ਮਾਲਕ ਜੀ ਪਰਮੇਸ਼ਰ ਜੀ ਕਿਸੇ ਇੱਕ ਥਾਂ ਤੇ ਨਹੀਂ ਰਹਿੰਦੇ। ਇਸ ਕਰਕੇ ਸੱਚਖੰਡ ਕਿਸੇ ਇੱਕ ਥਾਂ ਤੇ ਨਹੀਂ ਬਣਿਆ ਹੋਇਆ। ਪਰਮੇਸ਼ਰ ਦੀ ਦਰਗਾਹ ਕਿਤੇ ਉੱਪਰ ਨਹੀਂ ਬਣੀ ਹੋਈ। ਬਹੁਤ ਲੋਕੀ ਸੋਚਦੇ ਆ ਸ਼ਾਇਦ ਇਹ ਵੀ ਮਰਨ ਤੋਂ ਬਾਅਦ ਦਰਗਾਹ ਵਿੱਚ ਜਾਵਾਂਗੇ। ਪਰਮੇਸ਼ਰ ਦੀ ਦਰਗਾਹ ਦੀ ਕੋਈ ਭੂਗੋਲਿਕ ਸਥਿਤੀ ਨਹੀਂ। ਸਟੀਕ ਭਾਸ਼ਾ ਵੀ ਬੋਲ ਜਾਂ ਵਿੱਚ ਦੀ ਨਾ, ਪੜ੍ਹੇ ਲਿਖੇ ਸਮਝ ਜਾਂਦੇ ਆ। ਜੀਓਗ੍ਰਾਫੀਕਲੀ ਨਹੀਂ, ਪਰਮੇਸ਼ਰ ਦੀ ਦਰਗਾਹ ਜੀਓਗ੍ਰਾਫੀਕਲੀ ਨਹੀਂ, ਭੂਗੋਲਿਕ ਸਥਿਤੀ ਨਹੀਂ ਕੋਈ। ਜਿਹਨੂੰ ਦੇਸੀ ਭਾਸ਼ਾ 'ਚ ਕੀ ਕਹਾਂਗੇ? ਪਰਮੇਸ਼ਰ ਦੀ ਦਰਗਾਹ ਕਿਸੇ ਇੱਕ ਥਾਂ ਤੇ ਬਣੀ ਹੋਈ ਨਹੀਂ। ਪਰਮੇਸ਼ਰ ਸਰਬ ਵਿਆਪਕ ਹੈ, ਪਰਮੇਸ਼ਰ ਦੀ ਦਰਗਾਹ ਵੀ ਸਰਬ ਵਿਆਪਕ ਹੈ। ਇਸ ਕਰਕੇ ਦਰਗਾਹ ਦਾ ਅਰਥ ਕੀ ਹੁੰਦਾ? ਹਜ਼ੂਰੀ। ਧਿਆਨ ਦਾ ਪਰਮੇਸ਼ਰ ਵਿੱਚ ਟਿਕ ਜਾਣਾ ਹੀ ਦਰਗਾਹ ਦਾ ਵਾਸ ਹੈ, ਜਿਹੜਾ ਜਿਉਂਦਿਆਂ ਨੂੰ ਮਿਲਦਾ ਹੈ। ਗੁਰਮਤਿ ਨੇ ਸਾਨੂੰ ਲਾਰੇ ਨਹੀਂ ਲਾਏ। ਗੁਰਮਤਿ ਇੱਥੇ ਨਗਦ ਸੌਦਾ ਹੈ। ਨਗਦ ਸੌਦਾ ਸਮਝ ਗਏ ਵੀ ਆਮ ਤੌਰ ਤੇ ਧਰਮ ਦੇ ਵਿੱਚ ਲਾਰੇ ਲਾਏ ਜਾਂਦੇ ਆ। ਕਿੱਦਾਂ ਦੇ ਲਾਰੇ? ਵੀ ਮਰਨ ਤੋਂ ਬਾਅਦ ਲੀਡਰ ਤਾਂ ਲਾਰਾ ਲਾਉਂਦੇ ਆ 5 ਸਾਲ ਦਾ ਹੀ, ਵੀ ਇੱਕ ਮੌਕਾ ਦਿਓ, 5 ਸਾਲ ਵਿੱਚ ਐਂ ਕਰ ਦਿਆਂਗੇ, ਇੱਦਾਂ ਇੱਦਾਂ। ਪਰ ਧਰਮ ਦੇ ਵਿੱਚ ਇਦੋਂ ਵੱਡਾ ਲਾਰਾ ਚੱਲਦਾ। ਧਰਮ 'ਚ ਲਾਰਾ ਕੀ ਚੱਲਦਾ? ਵੀ ਇੱਦਾਂ ਕਰੋ, ਮਰਨ ਤੋਂ ਬਾਅਦ ਐਂ ਹੋ ਜੂਗਾ। ਬੋਲੋ ਸਤਨਾਮ। ਬਸ ਮਰਨ ਤੋਂ ਬਾਅਦ ਨਾ ਮੁੜ ਕੇ ਪੁੱਛਣਾ, ਨਾ ਝੂਠੇ ਸਿੱਧ ਹੋਣਾ, ਨਾ ਗਰੰਟੀ। ਹਾਂਜੀ, ਮਰਨ ਤੋਂ ਬਾਅਦ ਦਾ ਲਾਰਾ। ਐਡੇ ਵੱਡੇ ਲਾਰੇ, ਐਡਾ ਲੋਕਾਂ ਨੂੰ ਗੁੰਮਰਾਹ ਕੀਤਾ। ਪਰ ਮੇਰੇ ਸਤਿਗੁਰ ਨਹੀਂ ਕਿਸੇ ਨੂੰ ਗੁੰਮਰਾਹ ਕਰਦੇ, ਮੇਰੇ ਸਤਿਗੁਰ ਨਹੀਂ ਲਾਰਾ ਲਾਉਂਦੇ ਕਿਸੇ ਨੂੰ। ਨਾ ਨਾ ਨਾ, ਇੱਥੇ ਨਗਦ ਸੌਦਾ ਹੈ। ਨਗਦ ਸੌਦੇ ਦਾ ਭਾਅ ਤੁਸੀਂ ਸੋਚੋਗੇ ਇਹਦਾ ਅਰਥ ਕੀ, ਨਗਦ ਸੌਦਾ ਕਿਵੇਂ? ਵਿਆਖਿਆ ਕਰਦੇ ਹਾਂ ਥੋੜ੍ਹੀ ਜੀ। ਨਗਦ ਸੌਦਾ ਇਹ ਹੈ ਵੀ ਮੰਨ ਲਓ ਗੁਰੂ ਦਾ ਬਚਨ ਮੰਨੇ ਤਾਂ ਤੂੰ ਆਹ ਜੀਵਨ ਵਿੱਚ ਇੱਥੇ ਜਿਉਂਦੇ ਹੀ ਮੁਕਤ ਹੋ ਜਾਏਗਾ। ਨਗਦ ਸੌਦਾ ਸਮਝ ਗਏ? ਜਿਉਂਦੇ ਮੁਕਤ ਕਰਦੀ ਹੈ ਬਾਣੀ। ਤੇ ਲਾਰਾ ਕੀ ਹੈ? ਮਰਨ ਤੋਂ ਬਾਅਦ ਮੁਕਤੀ। ਹੁਣ ਸਮਝ ਗਏ ਸੌਖਾ? ਮਰਨ ਤੋਂ ਬਾਅਦ ਮੁਕਤੀ ਕੀ ਹੈ? ਲਾਰਾ। ਜਿਉਂਦੇ ਮੁਕਤ ਹੁੰਦੇ ਹਾਂ ਗੁਰੂ ਨਾਲ ਜੁੜ ਕੇ, ਇਹ ਹੈ ਜੀਵਨ ਮੁਕਤ।
ਜੀਵਨ ਮੁਕਤੀ ਦਾ ਆਨੰਦ ਆ ਦੇਖੋ, ਪੜੋ। ਉਹ ਧਨਵੰਤ, ਪੜਿਆ ਕਰੋ ਵੀ, ਬਾਣੀ ਪੜ੍ਹਨ ਵਾਲੇ ਬੈਠੇ ਹੋ, ਰਿਸਪੌਂਸ ਤਾਂ ਦਿਓ ਨਾ ਮਾੜਾ ਮੋਟਾ, ਭੈਣਾਂ ਵੀ ਪੜੋ। ਉਹ ਧਨਵੰਤ, ਕੁਲਵੰਤ, ਪਤਿਵੰਤ, ਜੀਵਨ ਮੁਕਤ, ਜਿਸ ਹਿਰਦੈ ਭਗਵੰਤ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ, ਬਾਣੀ ਦਾ ਨਗਦ ਸੌਦਾ, ਕਹਿੰਦੇ ਜਿਉਂਦਾ ਹੀ ਮੁਕਤ ਹੋ ਗਿਆ।
ਭਗਵੰਤ।
ਬੋਲੋ ਸਤਨਾਮ। ਸਪਸ਼ਟ ਹੋ ਗਿਆ ਨਾ ਜੀ? ਉਹ ਧਨਵੰਤ, ਕੁਲਵੰਤ, ਪਤਿਵੰਤ, ਜੀਵਨ ਮੁਕਤ, ਜਿਸ ਹਿਰਦੈ ਭਗਵੰਤ। ਸੋ ਜਿਉਂਦੇ ਜਿਉਂਦੇ ਮੁਕਤੀ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਜੀਵਨ ਮੁਕਤ। ਸੋ ਮਰਨ ਤੋਂ ਬਾਅਦ ਵਾਲੀ ਮੁਕਤੀ ਬਾਣੀ ਵਿੱਚ ਰੱਦ ਵੀ ਲਾਰਾ ਹੈ। ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ।
ਕਿਣ ਪਾਈ।
ਭਗਤ ਬੇਣੀ ਜੀ ਮਹਾਰਾਜ ਕਹਿੰਦੇ, ਰੱਬ ਦੇ ਪਿਆਰਿਓ ਸੁਣੋ, ਮਰ ਕੇ ਮੁਕਤੀ ਕਿਹਨੇ ਪਾਈ ਹੈ? ਮਰਨ ਮੁਕਤ ਕਿਨ ਪਾਈ? ਵੀ ਮਰ ਕੇ ਵੀ ਕਦੇ ਕੋਈ ਮੁਕਤ ਹੋਇਆ? ਪਤਾ ਨਹੀਂ ਕਿੱਥੋਂ ਗੱਲਾਂ ਚਲਾਤੀਆਂ ਇਹ। ਜਿਉਂਦੇ ਮੁਕਤ ਕਿਉਂ ਨਹੀਂ ਹੋਏ ਅਸੀਂ? ਕਿਉਂਕਿ ਸਾਨੂੰ ਲਾਰਾ ਲਾਇਆ ਗਿਆ ਵੀ ਮੁਕਤੀ ਤਾਂ ਮਰਨ ਤੋਂ ਬਾਅਦ ਮਿਲਦੀ ਹੈ। ਇਸ ਕਰਕੇ ਜਿਉਂਦਿਆਂ ਨੇ ਮੁਕਤ ਹੋਣ ਦਾ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਸੋਚਿਆ ਮਰਨ ਮੁਕਤੀ ਤਾਂ ਮਰ ਕੇ ਹੁੰਦੀ ਹੈ। ਇਸੇ ਕਰਕੇ ਮਨੁੱਖ ਨੇ ਜਿਉਂਦੇ ਨੇ ਮੁਕਤ ਹੋਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਸਪਸ਼ਟ ਹੋ ਗਿਆ ਜੀ ਬਾਣੀ ਤੋਂ। ਕਿਤੇ Gurbani 'ਚ ਮਖੌਲ ਕੀਤੇ ਇਦਾਂ ਦੀਆਂ ਗੱਲਾਂ ਨੂੰ ਵੀ ਕੀ ਗੱਲਾਂ ਕਰਦੇ ਆ ਇਹ। ਮਖੌਲ ਸੁਣਾਵਾਂ ਬਾਣੀ ਚੋਂ ਵੀ ਮਰਨ ਤੋਂ ਬਾਅਦ ਵਾਲੀ ਮੁਕਤੀ ਨੂੰ ਮਖੌਲ ਜਾ ਕੀਤਾ ਹੈ। ਮੁਕਤ ਬਪੜੀ ਭੀ ਗਿਆਨੀ ਤਿਆਗੀ। ਮੁਕਤ ਬਪੜੀ ਕਹਿ ਕੇ ਵੀ ਵਿਚਾਰੀ ਮੁਕਤੀ। ਸੌਖਾ ਜਿਹਾ ਸਮਝ ਗਏ ਨਾ ਵੀ ਵਿਚਾਰੀ ਦਾ ਭਾਵ ਵੀ ਕਿਹੜੀ ਮੁਕਤੀ, ਕਿਹੜੀ ਮੁਕਤੀ ਕਿਹੜੀ ਹੁੰਦੀ ਹੈ ਮਰ ਕੇ? ਵਿਚਾਰੀ ਮੁਕਤੀ ਕਹਤਾ, ਵਿਚਾਰੀ ਕਿਹੜੀ ਮੁਕਤੀ? ਅਗਿਆਨੀਆਂ ਦੀਆਂ ਗੱਲਾਂ ਇਹ ਤਾਂ ਲਾਰੇ ਆ ਲੋਕਾਂ ਨੂੰ। ਦੁਬਾਰੇ ਪੜੋ ਪੰਕਤੀ, ਮੁਕਤ ਬਪੜੀ ਭੀ ਗਿਆਨੀ ਤਿਆਗੇ। ਗਿਆਨਵਾਨ ਪੁਰਸ਼ ਨੇ ਵਿਚਾਰੀ ਮੁਕਤੀ ਛੱਡਤੀ। ਗਿਆਨਵਾਨ ਤਾਂ ਹੱਸਿਆ ਇਸ ਮੁਕਤੀ ਤੇ ਵੀ ਮਰਨ ਤੋਂ ਬਾਅਦ ਮੁਕਤੀ। ਕਿਤੇ ਭਗਤ ਨਾਮਦੇਵ ਜੀ ਮਹਾਰਾਜ ਨੇ ਪਰਮੇਸ਼ਰ ਨੂੰ ਬੰਗਾਰ ਪਾ ਦਿੱਤੀ। ਬੰਗਾਰ, ਇਹਨੂੰ ਭਾਵ ਕਿ ਪਿਆਰ ਭਰੀ ਬੰਗਾਰ ਕਿਹਾ ਜਾ ਸਕਦਾ ਹੈ। ਜਿਵੇਂ ਉਹ ਵੀ ਪਿਆਰ ਦੀ ਬੰਗਾਰ ਸੀ ਜੋ ਡਾਕਟਰ ਸਾਹਿਬ ਨੇ ਸੁਣਾਈ ਸੀ ਨਾ, ਪੰਥ ਕੀ ਜੋ ਰਾਖੀ ਤੋਂ ਗ੍ਰੰਥ ਕੀ ਰਹੇਗੀ, ਨਾਥ ਰਾਖੀ ਜੋ ਨਾ ਜੋ ਪੰਥ ਕੀ ਗ੍ਰੰਥ ਕੌਣ ਮੰਨ। ਇਹ ਇੱਕ ਪੰਥ ਦੇ ਵਾਲੀ ਨੂੰ ਪਿਆਰ ਦੀ ਵੰਗਾਰ ਲਫ਼ਜ਼ ਕਹਿ ਲਓ ਆਪਾਂ, ਪਿਆਰ ਦੀ। ਹਾਂਜੀ, ਹੁਣ ਇੱਥੇ ਵੀ ਭਗਤ ਨਾਮਦੇਵ ਜੀ ਨੇ ਰੱਬ ਨੂੰ ਵੀ ਇੱਕ ਪਿਆਰ ਦੀ ਬੰਗਾਰ ਪਾਤੀ। ਕਹਿੰਦੇ ਮਾਲਕ ਜੀ, ਜਿਹੜਾ ਤੁਹਾਨੂੰ ਤੁਹਾਡੇ ਨਾਲ ਪਿਆਰ ਪਾਉਂਦਾ, ਤੁਹਾਨੂੰ ਯਾਦ ਕਰਦਾ, ਮਰਨ ਤੋਂ ਬਾਅਦ ਤੁਸੀਂ ਮੁਕਤੀ ਦਿੰਦੇ ਹੋ। ਭਗਤ ਨਾਮਦੇਵ ਜੀ ਰੱਬ ਨੂੰ ਸਿੱਧੇ ਹੋ ਲਏ, ਕਹਿੰਦੇ ਮਰਨ ਤੋਂ ਬਾਅਦ ਵਾਲੀ ਮੁਕਤੀ ਨੂੰ ਕਿਹੜਾ ਜਾਣਦਾ? ਬੋਲੋ ਸਤਨਾਮ। ਮਰਨ ਤੋਂ ਬਾਅਦ ਮੁਕਤੀ ਦਿਓਗੇ, ਵਾਹ ਓ ਰੱਬਾ, ਇਹੋ ਜਿਹੀ ਮੁਕਤੀ ਨੂੰ ਫਿਰ ਕਿਹੜਾ ਜਾਣ। ਦੇਖੋ ਰੱਬ ਦੇ ਪਿਆਰ ਹੈ ਨਾ, ਪਿਆਰ ਦੀ ਖੇਡ ਹੈ ਇਹ ਆਪਣੇ ਮਾਲਕ ਨਾਲ। ਕੀ ਕਹਿੰਦੇ?
ਮੂਏ ਹੁਏ ਜੋ ਮੁਕਤ ਦੇ ਹੋਂਗੇ, ਮੁਕਤ ਨਾ ਜਾਣੈ ਕੋਇਲਾ। ਇਹ ਪੰਡਿਆ ਮੋਕੋ ਢੇੜ ਕਹਿਤ ਹੈ, ਤੇਰੀ ਪੈਜ ਪਛੌਂਡੀ ਮੈਨੂੰ ਪਾਂਡਾ ਤਾਂ ਹੁਣ ਧੱਕੇ ਮਾਰ ਮਾਰ ਕੇ ਕੱਢੀ ਜਾਂਦਾ ਮੰਦਰ ਚੋਂ ਵੀ ਸ਼ੂਦਰ ਕਿੱਥੋਂ ਆ ਵੜਿਆ, ਨੀਚ ਕਿੱਥੋਂ ਆ ਵੜਿਆ।
ਕੋਇਲਾ।
ਮੈਨੂੰ ਤਾਂ ਸ਼ੂਦਰ ਸ਼ੂਦਰ ਕਹਿ ਕੇ ਹੁਣ ਧੱਕੇ ਪੈਂਦੇ ਐ। ਮਰਨ ਤੋਂ ਬਾਅਦ ਮੁਕਤੀ ਤੋਂ ਮੈਂ ਖੋਖੇ ਲੈਣੇ ਆ, ਮੈਨੂੰ ਤਾਂ ਜਿਉਂਦੇ ਨੂੰ ਮੁਕਤ ਕਰ, ਜਿਉਂਦਾ ਸਵੈਮਾਨ ਮੰਗਦਾ ਹਾਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਤਾਂ ਜਿਉਂਦਾ ਸਵੈਮਾਨ ਅਣਖ ਆਜ਼ਾਦੀ ਵਾਲਾ ਜੀਵਨ ਮੰਗਦਾ ਹਾਂ। ਮੈਂ ਕੀ ਲੈਣਾ ਮਰਨ ਤੋਂ ਬਾਅਦ ਵਾਲੀ ਮੁਕਤੀ ਤੋਂ? ਜਿਵੇਂ ਫਰੀਦ ਸਾਹਿਬ ਕਹਿੰਦੇ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖ ਸੀ ਜੀਓ ਸਰੀਰੋਂ, ਆਪਾਂ ਨਹੀਂ ਜਿਉਣਾ।
ਬੈਸਣਾ
ਕਹਿੰਦੇ ਰੱਬਾ ਕੱਢ ਲਾ ਆਪਦੀ ਜਿੰਦ। ਸੋ ਕਹਿਣ ਦਾ ਭਾਵ ਜਿਉਂਦੇ ਮੁਕਤੀ ਦੀ ਗੱਲ ਹੈ। ਜਿਉਂਦੇ ਮੁਕਤੀ ਕਿਸ ਤੋਂ? ਵਿਕਾਰਾਂ ਤੋਂ ਮੁਕਤੀ, ਔਗਣਾਂ ਤੋਂ ਮੁਕਤੀ, ਵਹਿਮਾਂ ਭਰਮਾਂ ਤੋਂ ਮੁਕਤੀ, ਨਸ਼ੇ ਵਿਸ਼ਿਆਂ ਤੋਂ ਮੁਕਤੀ, ਬੁਰੀਆਂ ਆਦਤਾਂ ਤੋਂ ਮੁਕਤੀ, ਇਹੀ ਮੁਕਤੀ ਹੁੰਦੀ ਹੈ ਨਾ। ਕਿਉਂਕਿ ਔਗਣ ਬੰਧਨ ਹੈ, ਔਗਣ ਖਤਮ ਹੋ ਗਏ, ਬੰਧਨ ਖਤਮ ਹੋ ਗਏ, ਮੁਕਤ ਹੋ ਗਏ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ।
ਜੰਜੀਰ,
ਇਹਨਾਂ ਗੱਲਾਂ ਨੂੰ ਸਮਝੋ। ਸਿੰਘ ਸਾਹਿਬ ਤੁਸੀਂ ਬਹਿ ਜਾਓ ਪਲੀਜ਼, ਬਹਿ ਜਾਓ। ਕਿਸੇ ਚੱਕਰ ਬਸ ਸੁਣੋ, ਸਥਿਰ ਹੋ ਕੇ ਸੁਣੋ ਪਲੀਜ਼। ਬਸ ਹੋਰ ਕੋਈ ਫੁਰਨਾ ਨਾ ਬਣਾਓ ਬੈਠੇ। ਹਾਂਜੀ, ਕਿਰਪਾ ਰੱਖਿਓ। ਹਾਂਜੀ, ਹੁਣ ਆਪਾਂ ਸਮਝ ਰਹੇ ਸੀ ਇਹ ਗੱਲਾਂ ਨੂੰ ਦ੍ਰਿੜ ਕਰਨ ਦੀ ਕੋਸ਼ਿਸ਼ ਕਰੋ ਬਾਣੀ ਦੇ ਵਿੱਚੋਂ। ਸੋ ਸਪਸ਼ਟ ਹੋ ਗਿਆ ਨਾ ਵੀ ਇਹਦਾ ਨਗਦ ਸੌਦਾ ਸਮਝ ਗਏ ਨਾ ਵੀ ਗੁਰੂ ਜੀ ਕਹਿੰਦੇ ਤੂੰ ਅੱਜ ਗੁਰਮੱਤ ਮੰਨ ਲਾ, ਅੱਜ ਹੀ ਮੁਕਤ ਹੋ ਜਾਏਗਾ। ਲਾਰਾ ਨਹੀਂ ਲਾਉਂਦੇ ਵੀ ਗੁਰਮੱਤ ਅੱਜ ਮੰਨ ਲਾ ਤੇ ਮੁਕਤ ਮਰਨ ਤੋਂ ਬਾਅਦ ਹੋ ਜਾਏਗਾ। ਇੱਥੇ ਨਹੀਂ ਇਹ ਜਿਹੀਆਂ ਖੇਡਾਂ, ਇੱਥੇ ਨਹੀਂ ਇਹ ਗੱਲਾਂ। ਅੱਜ ਹੀ ਮੁਕਤ, ਅੱਜ ਗੁਰੂ ਦੀ ਗੱਲ ਮੰਨ ਲਾ, ਅੱਜ ਹੀ ਦੇਵਤਾ ਬਣ ਜਾਏਗਾ, ਤੇਰਾ ਜੀਵਨ ਸਵਰਗਮਈ ਬਾਜੂ। ਇੱਥੇ ਲਾਰਾ ਨਹੀਂ ਵੀ ਮਰਨ ਤੋਂ ਬਾਅਦ ਸੁਰਗ 'ਚ ਜਾਓਗੇ। ਲਾਰੇ ਵੀ ਕਿਹੋ ਜਿਹੇ ਲਾਇਆ, ਕਹਿੰਦੇ ਉੱਥੇ ਪਰੀਆਂ ਦੇ ਨਾਚ ਹੁੰਦੇ ਆ, ਅੰਗੂਰਾਂ ਦੀ ਚੱਲਦੀ ਹੈ। ਲੈ ਅਸੀਂ ਤਾਂ ਇੱਥੇ ਨਹੀਂ ਸ਼ਰਾਬ ਪੀਂਦੇ, ਤਾਹਾਂ ਜਾ ਕੇ ਜ਼ਰੂਰੀ ਪੀਣੀ ਹੈ ਫਿਰ। ਅੰਗੂਰਾਂ ਦੀ ਤਾਂ ਪੰਜ ਤਾਰਾ ਹੋਟਲਾਂ 'ਚ ਵੀ ਚੱਲਦੀ ਹੈ ਇੱਥੇ ਫਿਰ ਵੀ ਪੰਜ ਤਾਰਾ ਹੋਟਲ ਹੈ ਕਿ ਸੁਰਗ ਹੈ। ਲਾਰੇ ਕਿਹੋ ਜਿਹੇ ਲਾਏ ਹੋਏ ਆ ਬੰਦੇ ਦੇ ਵੀ ਜਿਹੜੀਆਂ ਵਾਸ਼ਨਾਵਾਂ ਇੱਥੇ ਨਹੀਂ ਪੂਰੀਆਂ ਹੋਈਆਂ ਤਾਹਾਂ ਜਾ ਕੇ ਕਰ ਲਾਂਗੇ। ਦੇਖ ਲਾ ਵਿਗੜਿਆ ਬੰਦਾ, ਪੁਜਾਰੀ ਨੇ ਉਹੋ ਜਿਹੇ ਲਾਰੇ ਲਾਤੇ। ਇਸ ਕਰਕੇ ਅੱਜ ਮੰਨ ਲਾ ਗੁਰਮੱਤ, ਬਸ ਜਿਉਂਦੀ ਦੇਵਤੇ ਬਣ ਗਏ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ।
ਬਾਰ।
ਸਦਕੇ ਜਾਵਾਂ ਗੁਰੂ ਤੋਂ ਦਿਨ ਵਿੱਚ ਸੈਂਕੜੇ ਵਾਰੀ, ਐਸਾ ਸੱਚਾ ਗਿਆਨ ਦਿੱਤਾ ਜਿਸ ਸੱਚੇ ਗਿਆਨ ਨੇ ਮਨੁੱਖਾਂ ਤੋਂ ਦੇਵਤੇ ਬਣਾਤੇ। ਜਿਨ ਮਾਨਸ ਤੇ ਦਾ ਮਤਲਬ ਮਨੁੱਖਾਂ ਤੋਂ, ਜਿਨ ਮਾਨਸ ਤੇ ਦੇਵਤੇ ਕੀਏ, ਜਿਸ ਗੁਰਮੱਤ ਨੇ ਮਨੁੱਖਾਂ ਤੋਂ ਦੇਵਤੇ ਬਣਾਤੇ, ਕਰਤ ਨਾ ਲਾਗੀ ਵਾਰ। ਦੇਵਤੇ ਬਣਾਉਂਦਿਆਂ ਦੇਰ ਨਹੀਂ ਲੱਗੀ।
ਕਿਤੇ ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ, ਮਾਨਸ ਤੇ ਦੇਵਤੇ ਭਏ ਧਿਆਇਆ ਨਾਮ ਹਰੇ। ਹਰੀ ਪਰਮੇਸ਼ਰ ਦਾ ਨਾਮ ਧਿਆਉਂਦਿਆਂ ਮਨੁੱਖ ਹੀ ਦੇਵਤੇ ਬਣ ਜਾਂਦੇ ਆ। ਜੋ ਗੁਰਮਤਿ ਕਿੰਨੀ ਮਹਾਨ ਹੈ, ਸਟੇਟਮੈਂਟ ਦੇ ਮੈਂ ਹੁਣ ਇਸ ਆਧਾਰ ਦੇ ਉੱਤੇ ਗੁਰਮਤਿ ਦਾ ਕੀ ਫੈਸਲਾ ਹੋ ਗਿਆ? ਦੇਵਤੇ ਪੂਜਣੇ ਨਹੀਂ, ਨਕਲੀ ਪੂਜਾ, ਦੇਵਤੇ ਬਣਨਾ ਹੈ। ਦੇਵਤਾ ਬਣ ਕੇ ਜਿਉਣ ਵਿੱਚ ਸਵਾਦ ਹੈ ਨਾ ਭੈਣ ਜੀ। ਦੇਵਤੇ ਪੂਜੇ ਕੀ ਪੂਜੇ? ਗੁਰੂ ਜੀ ਕਹਿੰਦੇ ਆ ਜਾਓ, ਤੈਨੂੰ ਖੁਦ ਨੂੰ ਦੇਵਤਾ ਬਣਾ ਦੇਣਾ। ਬੋਲੋ ਸਤਨਾਮ। ਉਹ ਆ ਜਾਓ, ਤੈਨੂੰ ਦੇਵਤਾ ਬਣਾ ਦੇਣਾ। ਆ ਜਾ, ਆ ਜਾ। ਦੇਖਿਆ ਗੁਰਮਤਿ? ਆ ਜਾ ਤੈਨੂੰ ਦੇਵਤਾ। ਫਿਰ ਦੇਵਤੇ ਦਾ ਜੀਵਨ ਸਵਰਗ ਦਾ ਜੀਵਨ ਹੁੰਦਾ ਨਾ, ਦੈਂਤ ਨਰਕ ਭੋਗਦਾ। ਬੁਰੀਆਂ ਆਦਤਾਂ ਵਿੱਚ ਫਸ ਕੇ ਮਨੁੱਖ ਕੀ ਬਣ ਜਾਂਦਾ? ਖੁਦ ਦੈਂਤ ਬਣ ਜਾਂਦਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿੰਨਾਂ ਦਾ ਸਿਕਦਾਰ। ਇਹ ਵਿਗੜਿਆ ਹੋਇਆ ਮਨੁੱਖ ਰਾਖਸ਼ ਹੈ, ਜਿੰਨ ਹੈ, ਤੇ ਗੁਰੂ ਨਾਲ ਜੁੜਿਆ ਹੋਇਆ ਸੁਧਰਿਆ ਹੋਇਆ ਮਨੁੱਖ ਕੀ ਹੈ? ਦੇਵਤਾ। ਮਨੁੱਖ ਦਾ ਮਤਲਬ ਚਾਹੇ ਭੈਣ ਹੈ ਚਾਹੇ ਭਰਾ, ਦੱਸਣਾ ਪੈਂਦਾ। ਮਨੁੱਖ ਕਹਿੰਦੇ ਨੇ ਮਾਨਸ ਦੇਹੀ ਨੂੰ। ਇਹ ਮਾਨਸ ਦੇਹੀ ਚਾਹੇ ਮੇਲ ਹੈ ਚਾਹੇ ਫੀਮੇਲ ਹੈ। ਹੋਰ ਵੱਖਰੇ ਕੋਈ ਜਿੰਨ ਨਹੀਂ ਹੁੰਦੇ, ਵੱਖਰੇ ਕੋਈ ਦੇਵਤੇ ਨਹੀਂ ਹੁੰਦੇ, ਵੱਖਰਾ ਕੁਝ ਨਹੀਂ ਹੁੰਦਾ। ਮਨੁੱਖ ਹੀ ਵਿਗੜ ਕੇ ਜਿੰਨ ਬਣਦਾ, ਮਨੁੱਖ ਹੀ ਸੱਚ ਨਾਲ ਜੁੜ ਕੇ ਦੇਵਤਾ ਬਣਦਾ। ਬਾਕੀ ਕਹਾਣੀਆਂ ਸਾਰੀਆਂ, ਬਾਕੀ ਤਾਂ ਕਹਾਣੀਆਂ ਨੇ ਨਾ ਸਾਰੀਆਂ, ਕਥਾ ਕਹਾਣੀ ਬੇਦੀ ਆਣੀ, ਪਾਪ ਪੁੰਨ ਵਿਚਾਰ, ਦੇ ਦੇ ਦੇਣਾ ਲੈ ਲੈ ਦੇਣਾ, ਨਰਕ ਸੁਰਗ ਅਵਤਾਰ ਕਹਾਣੀ ਹੈ। ਬਾਕੀ ਤਾਂ ਕਹਾਣੀਆਂ ਸਾਰੀਆਂ। ਦੇਵੀ ਦੇਵਾ ਮੂਲ ਹੈ ਮਾਇਆ, ਸਿਮਰਤ ਸ਼ਾਸਤਰ ਜਿਨੋ ਪਾਇਆ, ਕਹਾਣੀ ਹੈ। ਪਰ ਅਸਲੀਅਤ ਕੀ ਹੈ? ਮਨੁੱਖ ਨੂੰ ਦੇਵਤਾ ਬਣਾਉਂਦਾ ਮੇਰਾ ਸਤਿਗੁਰੂ। ਸਵਰਗ ਦਾ ਜੀਵਨ ਬਣ ਗਿਆ ਫਿਰ ਰੱਬ ਦੇ ਨੇੜੇ ਹੋ ਕੇ ਜਿਉਣਾ ਹੀ ਸਵਰਗ ਹੈ। ਲਿਖਿਆ ਨਾ ਬਾਣੀ ਚ, ਭਿਸਤ ਨਜੀਕ ਰਾਖ ਰਹਿਮਾਨਾ। ਭਿਸਤ ਅਰਧ ਵਿਸ਼ਰਾਮ ਲਾ ਕੇ ਬੋਲਣਾ, ਤੱਤੇ ਨੂੰ ਔਂਕੜਾ ਜੀ ਵਿਆਕਰਨ ਜਾਣਦੇ ਹੋ। ਭਿਸਤ ਵੀ ਭਾਵ ਸਵਰਗ। ਸਵਰਗ ਕੀ ਹੈ? ਇੱਕ ਵਚਨ ਨਾਮ ਹੋ ਗਿਆ ਨਾ ਇਹ। ਨਜੀਕ ਰਾਖ ਰਹਿਮਾਨਾ ਵੀ ਕਿਰਪਾਲੂ ਦਿਆਲੂ ਮਾਲਕ ਜੀ ਆਪਣੇ ਨੇੜੇ ਰੱਖੋ। ਰੱਬ ਦੇ ਨੇੜੇ ਹੋ ਕੇ ਜਿਉਣਾ ਹੀ ਸਵਰਗ ਹੈ। ਰੱਬ ਦੇ ਨੇੜੇ ਹੋ ਕੇ ਜਿਉਣਾ ਹੀ ਸਵਰਗ ਹੈ। ਸਪਸ਼ਟ ਹੋ ਗਿਆ ਨਾ ਵੀ ਸਵਰਗ ਕੀ ਹੈ? ਅਵਸਥਾ ਹੈ ਤੁਹਾਡੀ। ਇਹ ਨਹੀਂ ਹੁੰਦਾ ਵੀ ਸਵਰਗ ਨਰਕ ਕੋਈ ਬਣੀਆਂ ਹੋਈਆਂ ਚੀਜ਼ਾਂ ਵੀ ਕਿਤੇ ਬਣੀਆਂ। ਕਿਤੇ ਬੜੇ ਸੌਖੇ ਢੰਗ ਨਾਲ ਸਮਝਾਤਾ ਬਾਣੀ ਵਿੱਚ ਵੀ ਕਿੱਦਾਂ, ਬਹੁਤ ਸੌਖਾ ਤਰੀਕਾ ਦੇਖੋ, ਧਿਆਨ ਕਰਿਓ ਹੁਣ। ਨਰਕ ਕੂਪ ਮੈਂ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੈ। ਕਹਿੰਦੇ ਨਰਕ ਕੀ ਹੁੰਦਾ? ਕਹਿੰਦੇ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਿਓ, ਪਾਣੀ ਦੇ ਕੰਢੇ ਤੇ ਹੀ ਮੱਛੀ ਦਾ ਨਰਕ ਆ ਗਿਆ। ਭਾਵ ਕਿ ਪਾਣੀ ਦੇ ਕੰਢੇ ਤੇ ਨਰਕ ਬਣਿਆ ਤਾਂ ਨਹੀਂ ਭੈਣ ਜੀ ਕਿ ਬਣਿਆ ਹੋਇਆ? ਭਾਵ ਕੀ ਸਮਝਾਤਾ ਵੀ ਮੱਛੀ ਪਾਣੀ ਤੋਂ ਬਾਹਰ ਨਰਕ ਵਿੱਚ ਹੈ।
ਨਰਕ ਤੇ ਸੁਰਗ ਦੀ ਕੰਧ ਸਾਂਝੀ ਹੋ ਗਈ ਨਾ, ਭਾਵ ਕਿ ਪਾਣੀ ਵਿੱਚ ਹੈ ਸਵਰਗ ਵਿੱਚ ਹੈ, ਪਾਣੀ ਤੋਂ ਮਾੜਾ ਜਿਹਾ ਬਾਹਰ ਮੂੰਹ ਕੱਢ ਦਿਓ, ਨਰਕ ਉੱਥੇ ਹੀ ਆ ਗਿਆ। ਬਣਿਆ ਤਾਂ ਨਹੀਂ ਨਰਕ ਕੋਈ ਨਾ ਉੱਥੇ। ਭਾਵ ਕੀ ਹੈ? ਮਨੁੱਖ ਬਾਣੀ ਵਿੱਚ ਜਿਉਂਦਾ ਹੈ, ਸਵਰਗ ਵਿੱਚ ਹੈ, ਬਾਣੀ ਤੋਂ ਬਾਹਰ ਨੂੰ ਕਰ ਦਿਓ, ਮਨ ਨਰਕ ਵਿੱਚ ਹੈ। ਬੋਲੋ ਸਤਨਾਮ ਨਰਕ ਸੁਰਗ ਦੀ ਕੰਧ ਸਾਂਝੀ, ਭਾਵ ਅਰਥ ਹੁੰਦੇ ਨੇ, ਭਾਵ ਅਰਥ ਹੁੰਦੇ ਨੇ।
ਵਾਹਿਗੁਰੂ।
ਪਾਣੀ ਦੇ ਕੰਢੇ ਤੇ ਨਰਕ ਹੈ, ਮੱਛੀ ਦੇ ਭਾਅ ਦਾ ਪਾਣੀ ਦੇ ਕੰਢੇ ਤੇ ਬਿਲਕੁਲ, ਤਾਂ ਪਾਣੀ ਤੋਂ ਬਾਹਰ ਨੂੰ ਕਰਦੇ ਬਸ। ਹੁਣ ਨਰਕ ਦਾ ਭਾਵ ਸਮਝਾਉਣ ਵਾਸਤੇ ਗੁਰੂ ਜੀ ਨੇ ਕਿੰਨੀ ਸੌਖੀ ਉਦਾਹਰਨ ਦੇ ਦਿੱਤੀ। ਇਸ ਕਰਕੇ ਬੁਰੇ ਕੰਮ ਕਰਨਾ ਨਰਕ ਹੈ, ਚੰਗੇ ਕੰਮ ਕਰਨਾ ਸਵਰਗ ਹੈ। ਬੁਰੀਆਂ ਆਦਤਾਂ ਨਰਕ ਹੈ, ਚੰਗੀਆਂ ਆਦਤਾਂ ਸਵਰਗ ਹੈ। ਵੀ ਹੁਣੀ ਸੁਰਗ ਦੇ ਵਿੱਚ ਵਾਸ ਹੋ ਜੂ, ਪਰ ਇੱਥੇ ਲੋਕਾਂ ਨੂੰ ਗਿਆਨ ਨਹੀਂ। ਆਮ ਕਿਸੇ ਨੂੰ ਕਹਦੇ ਭਾਈ ਸੁਰਗ ਵਿੱਚ ਵਾਸਾ ਕਰਨਾ ਗੁਰੂ ਨਾਲ ਜੁੜ ਕੇ, ਤਾਂ ਕਈ ਤਾਂ ਫਿਰ ਲੜ ਪੈਣਗੇ ਕਿ ਇੱਥੇ ਮਰੇ ਨੂੰ ਸੁਰਗਵਾਸ ਕਹਿੰਦੇ ਆ ਨਾ। ਇਹ ਤਾਂ ਆਪਣੀ ਬੋਲੀ ਹੈ, ਚਲੋ ਕਹਿ ਹੋ ਜਾਂਦਾ ਤਾਂ ਵੱਖਰੀ, ਉਹ ਤਾਂ ਲੋਕ ਭਾਸ਼ਾ, ਚਲੋ ਲੋਕ ਭਾਸ਼ਾ 'ਚ ਮੈਥੋਂ ਵੀ ਕਦੇ ਕਿਹਾ ਜਾ ਸਕਦਾ, ਪਰ ਸਿਧਾਂਤਕ ਗੱਲ ਥੋੜ੍ਹਾ ਵੀ ਮਰ ਕੇ ਸੁਰਗਵਾਸ ਹੁੰਦਾ। ਨਹੀਂ ਨਹੀਂ, ਸੁਰਗਵਾਸ ਜਿਉਂਦੇ ਹੁੰਦੇ ਆ, ਜਿਉਂਦਿਆਂ ਦਾ ਸੁਰਗ ਵਿੱਚ ਵਾਸਾ ਹੁੰਦਾ ਹੈ। ਇਸ ਕਰਕੇ ਗੱਲ ਚੱਲੀ ਸੀ ਗੁਰਮੱਤ ਵੀ ਕਿੰਨੀ ਮਹਾਨ ਹੈ ਗੁਰਮੱਤ। ਗੁਰਮੱਤ ਸਾਨੂੰ ਜਿਉਂਦਿਆਂ ਨੂੰ ਨਰਕ ਤੋਂ ਬਚਾਉਂਦੀ ਹੈ। ਹੇ ਕਾਮੰਗ ਨਰਕ ਜਦੋਂ ਕੋਈ ਕਾਮੀ ਹੋ ਕੇ ਨਜਾਇਜ਼ ਸੰਬੰਧਾਂ ਵਿੱਚ ਪੈ ਜਾਂਦਾ ਹੈ, ਨਜਾਇਜ਼ ਸੰਬੰਧਾਂ ਵਾਲਾ ਜੀਵਨ ਨਰਕ ਹੈ।
ਵਿਸਰਾਮ।
ਹੁਣ ਇਹ ਗੱਲ ਕਿਸੇ ਮੇਰੀ ਭੈਣ ਨੂੰ ਸਮਝ ਆ ਗਈ, ਧੀ ਨੂੰ ਸਮਝ ਆ ਗਈ, ਨੌਜਵਾਨ ਨੂੰ ਸਮਝ ਆ ਗਈ, ਵੀਰ ਨੂੰ ਸਮਝ ਆ ਗਈ, ਜ਼ਿੰਦਗੀ ਵਿੱਚ ਨਜਾਇਜ਼ ਸੰਬੰਧ ਨਰਕ 'ਚ ਨਹੀਂ ਪਊਗਾ। ਬੋਲੋ ਸਤਨਾਮ।